ਇਹ ਸ਼ੂਗਰ ਦੇ ਮਰੀਜ਼ਾਂ ਲਈ ਗਲਾਸ ਹੈ ਜੀ। ਜਿਵੇਂ ਸ਼ੂਗਰ ਹੋ ਗਿਆ, ਤੇਜ਼ਾਬ ਆਉਂਦੀ ਆ, ਕਬਜ਼ ਰਹਿੰਦੀ ਆ, ਉਹਨਾਂ ਨੇ ਇਹ 'ਚ ਪਾਣੀ ਪੀਣਾ। ਨਾਰਮਲ ਪਾਣੀ ਸ਼ਾਮ ਨੂੰ ਪਾ ਕੇ ਰੱਖ ਦਿਓ, ਸਵੇਰ ਖਾਲੀ ਪੇਟ ਹੀ। ਸਵੇਰ ਨੂੰ ਇਹਦਾ ਪਾਣੀ ਕੰਚ ਦੇ ਗਲਾਸ 'ਚ ਕੱਢ ਕੇ ਦੇ ਲਓ, ਇਹ ਰੈੱਡ ਹੋ ਰਿਹਾ ਹੋਊਗਾ ਜੀ। ਇਹ ਲੱਕੜ ਸਪੈਸ਼ਲ ਆਉਂਦੀ ਹੈ ਮਾਰੂ ਰਹੂੜੇ ਦੀ। ਜੇ ਉਹ 'ਚ ਆਪਾਂ ਨਾਰਮਲ ਪਾਣੀ ਪਾਵਾਂ, ਸਵੇਰ ਨੂੰ ਪਾਣੀ ਰੈੱਡ ਹੋਣਾ ਜੀ ਇਹਦਾ। ਕੰਚ ਦੇ ਗਲਾਸ 'ਚ ਕੱਢ ਕੇ ਦੇਖ ਲਿਓ, ਅਸਲੀ ਗਲਾਸ ਦੀ ਨਿਸ਼ਾਨੀ ਇਹ ਹੈ ਜੀ।
ਅੱਛਾ, ਇਹ ਪੰਜਾਬ 'ਚ ਨਹੀਂ ਮਿਲਦੀ ਹੈਗੀ ਇਹ?
ਇਹ ਪੰਜਾਬ 'ਚੋਂ ਨਹੀਂ ਆਉਂਦੀ, ਇਹ ਬਾਹਰੋਂ ਹੀ ਆ ਰਹੀ ਹੈ ਲੱਕੜੀ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਅਸੀਂ ਇਸ ਵੇਲੇ ਮੌਜੂਦ ਹਾਂ। ਇਸ ਪਵਿੱਤਰ ਧਰਤੀ ਤੇ ਜਿੱਥੇ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ, ਉੱਥੇ ਹੀ ਵੱਖ-ਵੱਖ ਜ਼ਿਲ੍ਹਿਆਂ ਤੋਂ ਲੋਕ ਜਿਹੜੇ ਇੱਥੇ ਵਪਾਰ ਕਰਨ ਲਈ ਪਹੁੰਚ ਰਹੇ ਨੇ। ਤਾਂ ਇਸੇ ਤਰੀਕੇ ਨਾਲ ਅਸੀਂ ਇੱਕ ਅ, ਜਗ੍ਹਾ ਦੇਖੀ, ਜਿਸ ਜਗ੍ਹਾ ਦੇ ਉੱਤੇ ਇੱਕ ਗੱਡੀ ਖੜੀ ਹੋਈ ਹੈ ਔਰ ਇਸ ਗੱਡੀ ਦੇ ਉੱਤੇ ਜਿਹੜੇ ਗਲਾਸ ਰੱਖੇ ਗਏ ਨੇ, ਇਹਨਾਂ ਦੇ ਵਿੱਚ ਸ਼ੂਗਰ ਦਾ ਇਲਾਜ ਕੀਤਾ ਜਾ ਰਿਹਾ ਹੈ। ਤਾਂ ਇਹ ਕਿਸ ਤਰੀਕੇ ਨਾਲ ਹੁੰਦਾ ਹੈ, ਇਸ ਦੇ ਬਾਰੇ ਅਸੀਂ ਗੱਲਬਾਤ ਕਰਦੇ ਹਾਂ। ਔਰ ਬਹੁਤ ਸਾਰਾ ਤੁਸੀਂ ਇਹ ਸੋਸ਼ਲ ਮੀਡੀਆ ਉੱਤੇ ਤਸਵੀਰਾਂ ਵਾਇਰਲ ਹੁੰਦੀਆਂ ਦੇਖੀਆਂ ਹੋਣਗੀਆਂ, ਖਬਰਾਂ ਵਾਇਰਲ ਹੁੰਦੀਆਂ ਦੇਖੀਆਂ ਹੋਣਗੀਆਂ ਕਿ ਸ਼ੂਗਰ ਦਾ ਇਲਾਜ ਇਸ ਲੱਕੜ ਦੇ ਨਾਲ ਹੋ ਸਕਦਾ ਹੈ। ਤਾਂ ਸਾਡੇ ਨਾਲ ਬਾਈ ਜੀ ਮੌਜੂਦ ਨੇ। ਬਾਈ ਜੀ, ਅਹ ਇਹ ਕਿਹੜੇ ਜ਼ਿਲ੍ਹੇ ਤੋਂ ਲਿਆਂਦੀ ਗਈ ਹੈ ਤੇ ਕੀ ਇਲਾਜ ਕਰਦੀ ਹੈ ਇਹ?
ਆਪਾਂ ਸੰਗਰੂਰ ਜ਼ਿਲ੍ਹੇ ਚੋਂ ਆਏ ਆ ਜੀ। ਇਹ ਸ਼ੂਗਰ ਦੇ ਮਰੀਜ਼ਾਂ ਲਈ ਗਲਾਸ ਹੈ ਜੀ। ਜਿਵੇਂ ਸ਼ੂਗਰ ਹੋ ਗਿਆ, ਤੇਜ਼ਾਬ ਆਉਂਦੀ ਆ, ਕਬਜ਼ ਰਹਿੰਦੀ ਆ, ਉਹਨਾਂ ਨੇ ਇਹ 'ਚ ਪਾਣੀ ਪੀਣਾ। ਨਾਰਮਲ ਪਾਣੀ ਸ਼ਾਮ ਨੂੰ ਪਾ ਕੇ ਰੱਖ ਦਿਓ, ਸਵੇਰ ਖਾਲੀ ਪੇਟ ਹੀ। ਸਵੇਰ ਨੂੰ ਇਹਦਾ ਪਾਣੀ ਕੰਚ ਦੇ ਗਲਾਸ 'ਚ ਕੱਢ ਕੇ ਦੇ ਲਓ, ਇਹ ਰੈੱਡ ਹੋ ਰਿਹਾ ਹੋਊਗਾ ਜੀ।
ਹਾਂ।
ਤਿੰਨ ਮਹੀਨੇ ਦਾ ਆਪਣਾ ਕੋਰਸ ਹੈ ਜੀ। ਤਿੰਨ ਮਹੀਨੇ ਵਿੱਚ ਵਿੱਚ ਆਪਣੀ ਰਿਪੋਰਟ ਨਾਰਮਲ ਆ ਜਾਂਦੀ ਹੈ ਜੀ। ਹਾਂਜੀ।
ਅੱਛਾ, ਆਹ ਨੇੜੇ ਕਰਕੇ ਦਿਖਾਓ ਥੋੜਾ ਜਿਹਾ। ਇਹ ਖਾਸੀਅਤ ਇਹਦੀ ਅਜਿਹੀ ਹੈ ਕੀ ਹੈ ਤੇ ਲੱਕੜ ਹੈ ਕਿਹੜੀ ਹੈ ਇਹ ਵਾਲੀ ਜਿਹੜੀ ਹੈਗੀ ਆ?
ਇਹ ਲੱਕੜ ਸਪੈਸ਼ਲ ਆਉਂਦੀ ਹੈ ਮਾਰੂ ਰਹੂੜੇ ਦੀ।
ਹਾਂ।
ਜੇ ਉਹ 'ਚ ਆਪਾਂ ਨਾਰਮਲ ਪਾਣੀ ਪਾਵਾਂ, ਸਵੇਰ ਨੂੰ ਪਾਣੀ ਰੈੱਡ ਹੋਣਾ ਜੀ ਇਹਦਾ। ਕੰਚ ਦੇ ਗਲਾਸ 'ਚ ਕੱਢ ਕੇ ਦੇਖ ਲਿਓ, ਅਸਲੀ ਗਲਾਸ ਦੀ ਨਿਸ਼ਾਨੀ ਇਹ ਹੈ ਜੀ।
ਹਾਂ।
ਹਾਂਜੀ।
ਅੱਛਾ, ਇਹ ਪੰਜਾਬ 'ਚ ਨਹੀਂ ਮਿਲਦੀ ਹੈਗੀ ਇਹ?
ਇਹ ਪੰਜਾਬ 'ਚੋਂ ਨਹੀਂ ਆਉਂਦੀ, ਇਹ ਬਾਹਰੋਂ ਹੀ ਆ ਰਹੀ ਹੈ ਲੱਕੜੀ।
ਹਾਂ, ਕਿਹੜੇ ਕਿਹੜੇ ਇਲਾਕਾ ਪਤਾ ਕੋਈ ਇਸ ਕਿ ਪੰਜਾਬ ਤੋਂ ਬਾਹਰ ਦੀ ਬਸ ਇੰਨਾ?
ਨਹੀਂ, ਪੰਜਾਬ 'ਚੋਂ ਬਾਹਰ ਦੀ ਹੋਈ ਹੈ। ਹਾਂਜੀ।
ਅੱਛਾ, ਤੇ ਹੁਣ ਤੱਕ ਜਿਵੇਂ ਵਿਕਰੀ ਦੀ ਗੱਲ ਕਰਦੇ ਆ, ਕੀ ਡਿਮਾਂਡ ਰਹਿੰਦੀ ਹੈ ਇਸ ਚੀਜ਼ ਦੀ? ਕੀ ਲੋਕ ਕਹਿੰਦੇ ਆ ਵੀ ਇਹਦਾ ਪਾਣੀ ਆ ਜਿਹੜਾ ਲਾਲ ਹੋ ਗਿਆ, ਪੀ ਲਿਆ ਜੀ ਨਾ, ਉਸ ਤੋਂ ਬਾਅਦ ਇਲਾਜ ਹੋ ਵੀ ਰਿਹਾ ਜਾਂ ਨਹੀਂ ਹੋ ਰਿਹਾ? ਕਦੇ ਰਿਜ਼ਲਟ ਕੀ ਮਿਲੇ ਨੇ ਇਹਦੇ?
ਨਹੀਂ, ਆਪਾਂ ਨੂੰ ਰਿਜ਼ਲਟ ਮਿਲਿਆ ਜੀ। ਆਪਾਂ ਪਿਛਲੇ ਸਾਲ ਵੀ ਇੱਥੇ ਆਏ ਸੀ। ਪਿਛਲੇ ਸਾਲ ਆਪਾਂ ਤੋਂ ਇੱਥੋਂ ਗਲਾਸ ਬਹੁਤ ਲੈ ਕੇ ਗਏ, ਆਪਾਂ ਨੂੰ ਰਿਜ਼ਲਟ ਵਧੀਆ ਮਿਲਿਆ ਜੀ। ਕੱਲ ਬਾਈ ਆਏ ਸੀ ਆਪਣੇ ਲਵੇ, ਉਹ ਕਹਿੰਦੇ ਕਹਿੰਦੇ ਮੇਰੇ ਟੀਕੇ ਬੰਦ ਹੋ ਗਏ ਜੀ।
ਹਾਂ।
ਉਹ ਹੋਰ ਗਲਾਸ ਲੈ ਕੇ ਗਏ ਨੇ ਜੀ ਇੱਥੋਂ।
ਅੱਛਾ।
ਹਾਂਜੀ।
ਤੇ ਅਹ, ਕਿੰਨੇ ਦਿਨ ਹੋ ਗਏ ਇੱਥੇ ਆਏ ਨੂੰ ਤੁਹਾਨੂੰ ਇਹ?
ਆਪਾਂ ਨੂੰ ਦੋ ਦਿਨ ਹੋ ਗਏ ਜੀ।
ਵਧੀਆ ਹੋਈ ਆ ਵਿਕਰੀ?
ਹਾਂਜੀ, ਵਧੀਆ। ਜਿਨ੍ਹਾਂ ਨੂੰ ਪ੍ਰੋਬਲਮ ਆਈ, ਉਹਨਾਂ ਨੇ ਲੈਣਾ ਜੀ ਆ ਕੇ ਜੀ।
ਹਾਂ।
ਹਾਂਜੀ।
ਅੱਛਾ, ਜਿਹੜੇ ਸ਼ੂਗਰ ਵਾਲੇ ਮਰੀਜ਼ ਜਿਹੜੇ ਤੁਹਾਡੇ ਕੋਲ ਆਉਂਦੇ ਨੇ ਹਨਾ, ਜ਼ਿਆਦਾਤਰ ਇੱਕ ਗਲਾਸ ਦੇ ਵਿੱਚ ਸਰ ਜਾਂਦਾ ਉਹਨਾਂ ਦਾ ਕਿ ਹੋਰ ਵੀ ਲੈ ਕੇ ਜਾਂਦੇ ਆ?
ਨਹੀਂ, ਤਿੰਨ ਮਹੀਨੇ ਦਾ ਕੋਰਸ ਹੈ ਜੀ ਆਪਣਾ। ਤਿੰਨ ਮਹੀਨੇ ਵਿੱਚ ਦੋ ਗਲਾਸ ਲੱਗਦੇ ਨੇ, ਦੋ ਗਲਾਸਾਂ ਨਾਲ ਆਪਣੀ ਰਿਪੋਰਟ ਨਾਰਮਲ ਆ ਜਾਂਦੀ ਹੈ ਜੀ।
ਹਾਂ।
ਹਾਂਜੀ।
ਅੱਛਾ, ਉਹ ਚੀਜ਼ ਦੇਖਦਾ ਪਿਆ ਉੱਪਰ ਪਈ ਆ, ਉਹ ਵੀ ਗਲਾਸ ਆ, ਕੀ ਆ ਉਹ?
ਹਾਂਜੀ, ਉਹ ਗੜਵੀ ਹੈ।
ਅਹ, ਦਿਖਾਇਓ ਜ਼ਰਾ ਉਹ ਵੀ। ਅੱਛਾ, ਇਹ ਗੜਵੀ ਬਣਾਈ ਹੋਈ ਹੈ।
ਹਾਂਜੀ, ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਜਿਨ੍ਹਾਂ ਦੀ ਇਨਸੂਲਿਨ ਲੱਗਦੇ ਨੇ, ਉਹਨਾਂ ਲਈ ਜ਼ਿਆਦਾ ਵਧੀਆ ਜੀ ਇਹ।
ਇਨਸੂਲਿਨ ਜਿਹਨਾਂ ਨੂੰ ਲਾਉਣੇ ਪੈਂਦੇ।
ਹਾਂਜੀ।
ਅੱਛਾ, ਸ਼ੂਗਰ ਤੋਂ ਇਲਾਵਾ ਹੋਰ ਵੀ ਬਾ- ਬਾਕੀ ਜਿਹੜੇ ਕਰਦੀ ਆ ਇਲਾਜ ਕੋਈ?
ਨਹੀਂ, ਜਿੱਦਾਂ ਆਪਣਾ ਸ਼ੂਗਰ ਹੋ ਗਿਆ, ਤੇਜ਼ਾਬ, ਕਬਜ਼, ਖੂਨ ਪਤਲਾ ਕਰਨ ਲਈ, ਲੀਵਰ ਫੈਟੀ ਹੋਵੇ, ਉਹਨਾਂ ਲਈ ਵੀ ਆਪਣੇ ਲਵੇ ਗਲਾਸ ਮਿਲਦੇ ਨੇ ਜੀ।
ਓਕੇ।
ਉਹ ਵੱਖਰੀ ਲੱਕੜ ਦੇ ਨੇ ਜੀ।
ਠੀਕ ਹੈ।
ਹਾਂਜੀ।
ਤੇ ਇਹ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਆਪ ਵੇਚਦੇ ਹੋ ਤੁਸੀਂ ਇਹ?
ਹਾਂਜੀ, ਆਪ ਹੀ ਸੇਲ ਕਰਦੇ ਆ ਜੀ, ਆਪ ਹੀ ਸੇ ਬਣਾਉਣੇ ਆ ਜੀ ਘਰ।
ਆਪਦੇ ਘਰੇ ਜਿਹੜੀ ਮਸ਼ੀਨ ਲਗਾਈ ਜਾਂਦੀ ਜਿਹੜੀ?
ਹਾਂਜੀ। ਹਾਂਜੀ।
ਵੀ ਉਸ ਦੇ ਅਕੋਰਡਿੰਗ।
ਹਾਂਜੀ।
ਠੀਕ ਹੈ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਪਾਸੇ ਅ, ਜਿਹੜੀ ਹੈ ਗੜਬੀ ਬਣਾਈ ਗਈ ਹੈ ਤਾਂ ਕਿ ਇਹਦੇ ਵਿੱਚ ਪਾਣੀ ਪਾ ਕੇ ਰੱਖਿਆ ਜਾ ਸਕੇ ਰਾਤ ਨੂੰ, ਔਰ ਜਿਸ ਤਰੀਕੇ ਨਾਲ ਇਹ ਗਲਾਸ ਬਣੇ ਹੋਏ ਨੇ, ਤਾਂ ਪਹਿਲਾਂ ਵੀ ਤੁਸੀਂ ਖਬਰਾਂ ਜਿਹੜੀਆਂ ਦੇਖੀਆਂ ਹੋਣਗੀਆਂ ਸੋਸ਼ਲ ਮੀਡੀਆ ਉੱਤੇ ਵੀ, ਇਹਨਾਂ ਗਲਾਸਾਂ ਦੇ ਵਿੱਚ ਪਾਣੀ ਪਾ ਕੇ ਰੱਖਿਆ ਜਾਂਦਾ ਹੈ ਔਰ ਜਦੋਂ ਸਵੇਰੇ ਪਾਣੀ ਜਿਹੜਾ ਰਾ- ਦੱਸਿਆ ਜਾਂਦਾ ਜਿਸ ਤਰੀਕੇ ਨਾਲ ਕਿ ਲਾਲ ਹੋ ਜਾਂਦਾ ਇਸ ਦਾ ਰੰਗ, ਤਾਂ ਉਸ ਤੋਂ ਬਾਅਦ ਉਹ ਪੀਣਾ ਆ। ਔਰ ਇਹ ਜਿਹੜਾ ਅ, ਬਾਈ ਜੀ ਦੱਸਿਆ ਨਾ ਪੱਕਾ ਵੀ ਇਲਾਜ ਵੀ ਦਾ ਹੁੰਦਾ ਸ਼ੂਗਰ ਦਾ?
ਹਾਂਜੀ ਵੀਰੇ, ਸਰਤੀ ਇਲਾਜ ਆ ਜੀ।
ਹਾਂ।
ਤਿੰਨ ਵਿੱਚ ਤਿੰਨ ਮਹੀਨਿਆਂ ਵਿੱਚ ਆਪਣੀ ਰਿਪੋਰਟ ਨਾਰਮਲ ਆ ਜਾਣੀ ਹੈ, ਸਰਤੀ ਹੈ ਜੀ, ਆਪ ਨੂੰ ਰਿਜ਼ਲਟ ਮਿਲਿਆ ਜੀ।
ਠੀਕ ਹੈ ਜੀ।
ਹਾਂਜੀ।
ਸੋ ਇਹ ਸੁਣਿਆ ਤੁਸੀਂ ਵੀ ਕਿ ਸ਼ਰਤੀਆ ਇਲਾਜ ਦੱਸਿਆ ਜਾਂਦਾ ਹੈ ਕਿ ਇਸ ਗਲਾਸ ਦੇ ਵਿੱਚੋਂ ਪਾਣੀ ਪੀਣ ਦੇ ਨਾਲ ਜਿਹੜਾ ਸ਼ੂਗਰ ਦਾ ਇਲਾਜ ਹੈ ਜਾਂ ਫਿਰ ਇਸ ਦੇ ਨਾਲ ਤੇਜ਼ਾਬ ਦਾ ਇਲਾਜ ਹੈ, ਤਾਂ ਉਹ ਪੱਕਾ ਹੁੰਦਾ ਹੈ। ਸੋ ਵਧੇਰੀ ਅਪਡੇਟਸ ਜੋ daily post punjabi ਦੇ ਨਾਲ।